ਤੋ ਤੋ ਬਰਾ ਆ ਸੀ ਐਮ ਵਾਲਾ ਰੇਡ ਰੂਡਦਾ ਨਹੀਂ ਡਰਦਾ ਇਹ ਇਹ ਹੋਟਲ ਚ ਹੁੰਦਾ ਹੀ ਕੰਮ ਉਹ ਵੀ ਅੰਦਰ ਲੈ ਗਈ ਉਹਨੂੰ ਫੌਂਟ ਹੈ ਹਾਂ ਕੈਂਸਲ ਹੈ ਹੋਟਲ ਆ AC ਦਾ ਡਾਟ ਡੋਰ ਤਾਂ ਨਹੀਂ ਉੱਥੇ ਕੋਈ ਪੁੱਲ ਸਪਾਲਸਾ ਦਾ ਨਹੀਂ ਆਉਂਦੀ ਰੁਕ ਜਾ ਵੇਖ ਲੈਣਾ ਪਰ ਅੱਡ ਆ ਰਹੀ ਲੱਗਦਾ ਜੀ ਹਾਂ ਕੋਈ ਨਹੀਂ ਰੋ ਹੁਣ ਮੈਂ ਤੈਨੂੰ ਕੰਮ ਲਾ ਕੇ ਆਈ ਹਾਂ ਤੂੰ ਹੀ ਲਾ ਕੇ ਪੁਲਿਸ ਪਲਸ ਆ ਗਈ ਫੇਰ ਇੱਥੇ ਪੁਲਿਸ ਨਹੀਂ ਆਉਂਦੀ ਮਾਲਕ ਕਾਦੇ ਵਾਸਤੇ ਬੈਠਾ ਹੋ ਅਸਾਹਰੀ ਪੁਲਿਸ ਨਾਲ ਸੈਟਿੰਗ ਆ ਹਾਂਜੀ ਪੱਕਾ ਵੇਲ ਆ ਕੱਲ ਦੱਸਦਾ ਤੈਨੂੰ ਥੋੜੀ ਦੇਰ ਰੁਕ ਜਾ ਮਾਲ ਉਹਨਾਂ ਬੱਚੇ ਯਾਰ ਭੀ ਹੈ ਹਾਂ ਯਾਰ ਭੀ ਹੈ ਇਹ ਕਿੰਨੇ ਦਾ ਹੋਟਲ ਹੋਟਲ ਆ ਜਾ ਕਿਹੜਾ ਆ ਨਾਲ ਦਾ ਜੀ ਡਾਲ ਡੂਰ ਕੋਈ ਕੋਈ ਨਹੀਂ ਬੋਲ ਚ ਪਾਸ ਤੇ ਘੁੰਮਦੇ ਹੁੰਦੇ ਪੱਕਾ 1000 ਰੁਪਏ ਹਾਂਜੀ ਰੂਪ ਉਹ ਕਿੱਥੇ ਕਰਕੇਗਾ ਉਹ ਵੀ 6500 ਰੂਟ ਹੋਟਲ ਉੱਥੇ ਹੋ ਇੰਨੀ ਕੁੜੀਆਂ ਕਿੰਨੇ ਪੈਸੇ 1500 1500 ਦੇਖੇ ਪੁਲਸਣਾ ਸੈਟਿੰਗ ਆ ਨਾ ਤੇ ਸਭ ਕੁ ਸੈਟ ਆ ਬਾਅਦ ਆਪਾਂ ਗਈਏ ਹੋਈਏ ਤਾਂ ਪੁਲਸ ਪਲਸ ਤਾਂ ਨਹੀਂ ਆ ਜੂਗੀ ਨਹੀਂ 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 ਅੱਗੇ ਵੀ ਜਾਂਦੇ ਹੋ ਤੇ ਹੋਟਲ ਚ ਆਓ ਜਿੱਥੇ ਜਾਂਦੇ ਹੋ ਉੱਥੇ ਕੀ ਪੁਲਸ ਤਾਂ ਨਹੀਂ ਆ ਜਾਂਦੀ ਭਰਾਵਾ ਨੂੰ ਨਹੀਂ ਨਹੀਂ ਇੱਥੇ ਸੈਟਿੰਗ ਹੋਣਾ ਬਾਅਦ ਦੱਸ ਦੇ ਪਰ ਤੇ ਨੂੰ ਦੱਸ ਅਸੀਂ ਆਏ ਆ ਜੀ ਟਾਈਮ ਹੋ ਗਿਆ ਰਾਤ ਦੇ 11:30 ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਚੂਡ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲਾ ਆ ਗਏ ਨੇ ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ ਜਦੋਂ ਅਸੀਂ ਆਪਣੀ ਫੈਮਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਸਾਡੇ ਨਾਲ ਮੀ ਸੁਭੇਵ ਕਰਦੇ ਆ ਕੁੜੀਆਂ ਹੀ ਸਾਨੂੰ ਪੁੱਛਣ ਲੱਪਨਦੀ ਆਡੀ ਫੈਮਲੀ ਸੰਭਲੇ ਕੇ ਚੱਲਣਾ ਕਈ ਕੁੜੀਆਂ ਨਾਲ ਤਾਂ ਗੱਲ ਕੀਤੀ ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਏਸੀ ਰੂਮ ਇਨ ਹਨਾ ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ ਤੇ ਉਹਨੂੰ ਜਿਹੜਾ ਪੁੱਛਿਆ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਹੈ ਮੈਂ ਹੁਣੇ ਪੁੱਛਣਾ ਚਾਹਵਾ ਨਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਇਹ ਅਹੀ ਕਾਰਵਾਈ ਕੀਤੀ ਆ ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇਧਰਲੇ ਪਨੇ ਬੱਸ ਸਟੈਂਡ ਆ ਤੇ ਇਧਰਲੇ ਪਨੇ ਮਾਨ ਸਿੰਘ ਗੇਟ ਆ ਤੇ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਦਾ ਕਿ ਲੋਕੀ ਇੰਨੇ ਪਰਚਾਨ ਨੇ ਰਾਹੀ ਸ਼ੀਲਾ ਕਿ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਨੰਗਦੀ ਹੋਵੇ ਇਥੋਂ ਇਸ ਟਾਈਮ ਨੇਰੇ पे ਤੁਸੀਂ ਵੇਲੋ ਤੇ ਕੋਈ ਵੀ ਫੈਮਿਲੀ ਵਾਲਾ ਇਥੇ ਰਾਤ ਦੀ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕਿ ਮਿਸਬੇਬ ਹੁੰਦਾ ਕਿ ਅਸੀਂ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਪਜੀ ਕੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਬਰਸਰ ਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨਦੇ ਨੇ ਇਹਨਾਂ 'ਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਬਟ ਉਹਨਾਂ ਦਾ ਧਿਆਨ ਇਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰਿਆਮ ਘੁੰਮੰਦੇ ਨੇ ਤੇ ਜਿਹੜੇ ਪ੍ਰੋ اشتركوا